ਕੀ ਤੁਸੀਂ ਕਦੇ ਸੁਣਿਆ ਹੈ ਖੀਰ ਵਾਲੇ ਜਾਦੂਈ ਭਾਂਡੇ ਬਾਰੇ? ਇੱਕ ਛੋਟੀ ਜਿਹੀ ਚਿੜੀ ਨੂੰ ਇਹ ਭਾਂਡਾ ਮਿਲਿਆ ਸੀ, ਪਰ ਇੱਕ ਚਲਾਕ ਕਾਂ ਵੀ ਸੀ ਜਿਸ ਦੀ ਨਿਗਾਹ ਉਸ ਭਾਂਡੇ ਤੇ ਸੀ। ਤੇ ਅੱਗੇ ਹੁਣ ਕੀ ਹੋਇਆ, ਸੁਣੋ ਇਹ ਜਾਦੂਈ ਕਹਾਣੀ ਜਿਸ ਵਿੱਚ ਮਿਹਨਤ, ਚਲਾਕੀ ਤੇ ਸਿੱਖਿਆ ਛੁਪੀ ਹੋਈ ਹੈ। ਕਹਾਣੀ ਦਾ ਨਾਂ ਹੈ ਚਿੜੀ, ਕਾਂ ਤੇ ਜਾਦੂਈ ਖੀਰ। ਇੱਕ ਵਾਰ ਦੀ ਗੱਲ ਹੈ, ਜੰਗਲ ਵਿੱਚ ਇੱਕ ਛੋਟੀ ਜਿਹੀ ਚਿੜੀ ਰਹਿੰਦੀ ਸੀ। ਉਹ ਹਰ ਰੋਜ਼ ਮਿਹਨਤ ਕਰਦੀ, ਦਾਣੇ ਚੁਗਦੀ ਤੇ ਆਪਣਾ ਆਲਣਾ ਸੰਭਾਲਦੀ ਸੀ। ਉਸਦੇ ਨਜ਼ਦੀਕ ਇੱਕ ਚਲਾਕ ਜਿਹਾ ਕਾਂ ਰਹਿੰਦਾ ਸੀ। ਉਸ ਕਾਂ ਨੂੰ ਕੰਮ ਕਰਨ ਦਾ ਬਿਲਕੁਲ ਵੀ ਸ਼ੌਂਕ ਨਹੀਂ ਸੀ। ਉਹ ਸੋਚਦਾ ਸੀ ਕਿ ਕੰਮ ਕਰਨ ਨਾਲੋਂ ਚਲਾਕੀ ਨਾਲ ਖਾਣਾ ਜ਼ਿਆਦਾ ਚੰਗਾ ਹੈ। ਇਸੇ ਤਰ੍ਹਾਂ ਇੱਕ ਕਰਦੇ ਕਰਦੇ ਇੱਕ ਦਿਨ ਚਿੜੀ ਨੂੰ ਪਿੰਡ ਦੇ ਬਾਹਰ ਪੁਰਾਣਾ ਭਾਂਡਾ ਮਿਲਿਆ। ਜਦ ਉਸ ਵਿੱਚ ਦਾਣੇ ਪਾ ਰਹੀ ਸੀ ਤਾਂ ਅਚਾਨਕ ਉਸ ਵਿੱਚੋਂ ਗਰਮਾ ਗਰਮ ਖੀਰ ਬਣ ਕੇ ਨਿਕਲ ਆਈ। ਚਿੜੀ ਬਹੁਤ ਖੁਸ਼ ਹੋਈ ਕਿ ਉਸ ਨੂੰ ਹੁਣ ਜ਼ਿਆਦਾ ਮਿਹਨਤ ਨਹੀਂ ਕਰਨੀ ਪਵੇਗੀ। ਤੇ ਦੂਰ ਬੈਠਾ ਕਾਂ ਇਹ ਸਭ ਕੁਝ ਦੇਖ ਰਿਹਾ ਸੀ। ਉਸਨੇ ਸੋਚਿਆ, ਹੁਣ ਮੈਨੂੰ ਖਾਣ ਦੀ ਕੋਈ ਫਿਕਰ ਨਹੀਂ ਹੈ, ਮੈਂ ਇਹ ਭਾਂਡਾ ਚਿੜੀ ਤੋਂ ਖੋਹ ਲਵਾਂਗਾ। ਉਹ ਚਿੜੀ ਕੋਲ ਆ ਕੇ ਬੈਠ ਗਿਆ ਅਤੇ ਮਿੱਠਾ ਮਿੱਠਾ ਬੋਲਣ ਲੱਗਾ, ਮੇਰੀ ਦੋਸਤ ਚਿੜੀਏ, ਆ ਜਾ, ਅਸੀਂ ਮਿਲ ਕੇ ਖੀਰ ਖਾਂਦੇ ਹਾਂ। ਚਿੜੀ ਨੇ ਸੋਚਿਆ ਕਿ ਸਾਂਝਾ ਕਰਨ ਨਾਲ ਪਿਆਰ ਵੱਧਦਾ ਹੈ ਤੇ ਉਸਨੇ ਕਾਂ ਨੂੰ ਵੀ ਬੁਲਾ ਲਿਆ। ਪਰ ਕਾਂ ਦੀ ਨਜ਼ਰ ਸਿਰਫ ਉਸ ਤਾਂਬੇ ਦੇ ਭਾਂਡੇ ਉੱਤੇ ਸੀ। ਜਦ ਚਿੜੀ ਪਾਣੀ ਭਰਨ ਗਈ ਤੇ ਕਾਂ ਨੇ ਉਹ ਭਾਂਡਾ ਚੁੱਕਿਆ ਤੇ ਉੱਪਰ ਆਸਮਾਨ ਵਿੱਚ ਉੱਡਣ ਲੱਗਾ। ਹੁਣ ਉਹ ਖੁਸ਼ ਹੋ ਗਿਆ ਤੇ ਚੀਕਾਂ ਮਾਰਨ ਲੱਗਾ ਕਿ ਹੁਣ ਸਾਰੀਆਂ ਖੀਰਾਂ ਮੇਰੀਆਂ ਹਨ। ਪਰ ਜਿਵੇਂ ਹੀ ਉਹ ਭਾਂਡਾ ਲੈ ਕੇ ਉੱਪਰ ਆਸਮਾਨ ਵਿੱਚ ਉੱਡਿਆ, ਭਾਂਡੇ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ। ਭਾਂਡਾ ਗਰਮ ਹੋ ਗਿਆ ਤੇ ਕਾਂ ਦੇ ਖੰਭ ਸੜਨ ਲੱਗ ਪਏ। ਕਾਂ ਡਰ ਗਿਆ ਤੇ ਉਸਨੇ ਝੱਟ ਤਾਂਬੇ ਦਾ ਭਾਂਡਾ ਹੇਠਾਂ ਧਰਤੀ ਉੱਤੇ ਸੁੱਟ ਦਿੱਤਾ। ਚਿੜੀ ਨੇ ਸ਼ਾਂਤੀ ਨਾਲ ਭਾਂਡਾ ਚੁੱਕਿਆ ਤੇ ਆਪਣੇ ਘਰ ਲੈ ਗਈ ਤੇ ਉਸਨੇ ਕਾਂ ਨੂੰ ਹੱਸ ਕੇ ਕਿਹਾ, ਭਰਾਵਾ, ਚਲਾਕੀ ਨਾਲ ਮਿਲਿਆ ਖਾਣਾ ਕਦੇ ਪੇਟ ਨਹੀਂ ਭਰਦਾ, ਸਿਰਫ ਮਿਹਨਤ ਨਾਲ ਵਿੱਚ ਹੀ ਅਸਲੀ ਸੁੱਖ ਹੁੰਦਾ ਹੈ। ਤੇ ਹੁਣ ਆਪਾਂ ਨੂੰ ਇਸ ਕਹਾਣੀ ਤੋਂ ਕੀ ਸਿੱਖਿਆ ਮਿਲਦੀ ਹੈ? ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਲਾਲਚ ਤੇ ਧੋਖੇ ਨਾਲ ਕੁਝ ਨਹੀਂ ਮਿਲਦਾ, ਮਿਹਨਤ ਤੇ ਸਾਂਝਾ ਕਰਨ ਨਾਲ ਹੀ ਅਸਲੀ ਖੁਸ਼ੀ ਮਿਲਦੀ ਹੈ।